ਤੁਸੀਂ ਦੇਖ ਰਹੇ ਹੋ HoshiarPur news ਤੇ ਮੈਂ ਹਾਂ AniketSharma। ਸੋ ਆਏ ਦਿਨ punjab ਸਰਕਾਰ ਦੇ ਖਿਲਾਫ ਜਿਹੜਾ ਕਿ ਵੱਖ-ਵੱਖ ਮੁਲਾਜ਼ਮਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ ਹੈ ਕਿ ਉਹਨਾਂ ਦੀਆਂ ਮੰਗਾਂ ਜਾਂ ਜਿਹੜੇ ਵਾਅਦੇ ਸਰਕਾਰ ਨੇ ਪਹਿਲਾਂ ਕੀਤੇ ਸੀ, ਉਹ ਹਜੇ ਤੱਕ ਵੀ ਪੂਰੇ ਨਹੀਂ ਹੋਏ। ਤਾਂ ਹੁਣ ਵੀ ਅਸੀਂ hoshiarpur ਦੇ ਮਿੰਨੀ ਸੈਕਟਰੀਏਟ ਵਿਖੇ ਮੌਜੂਦ ਹਾਂ, ਤਾਂ ਮੁਲਾਜ਼ਮਾਂ ਦੇ ਵੱਲੋਂ ਇੱਥੇ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਵੀ ਅਸੀਂ ਕਰਾਂਗੇ। ਸਰ, ਅੱਜ ਇਕੱਤਰ ਹੋਏ ਪਏ ਹੋ ਇੱਥੇ ਸਾਰੇ ਮੁਲਾਜ਼ਮ ਨੇ, ਕੀ ਮੰਗਾਂ ਨੇ, ਕੀ ਕੁਝ ਕਾਰਨ ਹੈ ਜੀ?
ਭਾਈ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਜਿਹੜੀ Punjab State Ministerial Services Union ਹੈ, ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਜਥੇਬੰਦੀਆਂ ਦੀ ਇੱਕੋ ਇੱਕ, ਕਲੈਰੀਕਲ ਕਰਮਚਾਰੀਆਂ ਦੀ ਇੱਕੋ ਇੱਕ ਜਥੇਬੰਦੀ ਆ, ਉਹਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ। ਇਹ ਦੀਪਕ ਸ਼ਰਮਾ ਜੀ ਉਹਦੇ ਜ਼ਿਲ੍ਹੇ ਦੇ ਵਾਈਸ ਪ੍ਰੈਜ਼ੀਡੈਂਟ ਹੈ ਤੇ ਸਾਡੇ ਨਾਲ ਹੋਰ ਵੱਖ-ਵੱਖ ਵਿਭਾਗਾਂ ਦੇ ਪ੍ਰਧਾਨ, ਜਨਰਲ ਸੈਕਟਰੀ, ਸਾਰੇ ਮੁਲਾਜ਼ਮ ਸਾਥੀ ਹੈ, ਜਿਹੜੇ ਸਾਰੇ ਪੰਜਾਬ ਦੇ ਬਲਾਕ ਦਫ਼ਤਰਾਂ ਤੋਂ ਲੈ ਕੇ ਡਾਇਰੈਕਟੋਰੇਟ ਦਫ਼ਤਰਾਂ ਤੱਕ ਦੇ ਸਾਰੇ ਮੁਲਾਜ਼ਮ ਇਹਦੇ ਵਿੱਚ ਸ਼ਾਮਲ ਹੈ। ਇਹ ਜਿਹੜੀ ਜਥੇਬੰਦੀ ਦੀ ਕਾਲ ਤੇ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ, ਜ਼ਿਲ੍ਹਾ ਹੈੱਡਕੁਆਟਰ ਤੇ, ਸਾਰੇ ਪੰਜਾਬ 'ਚ ਹੋ ਰਹੀਆਂ, ਚੰਡੀਗੜ੍ਹ ਸਥਿਤ ਡਾਇਰੈਕਟੋਰੇਟ ਦਫ਼ਤਰਾਂ ਦੇ ਬਾਹਰ ਹੋ ਰਹੀਆਂ। ਇਹ ਜਿਹੜੀਆਂ ਰੈਲੀਆਂ punjab ਸਰਕਾਰ ਦੇ ਖਿਲਾਫ ਰੋਸ ਵਜੋਂ ਹੋ ਰਹੀਆਂ। ਜਿਹੜੀ ਇਹ ਸਰਕਾਰ ਹੈ, ਮੁਲਾਜ਼ਮਾਂ ਨਾਲ ਵਾਅਦੇ ਕਰਕੇ ਆਈ ਸੀ, ਇਹਨਾਂ ਨੇ ਉਹ ਵਾਅਦੇ ਤਾਂ ਕੀ ਪੂਰੇ ਕਰਨੇ, ਜੋ ਮੁਲਾਜ਼ਮਾਂ ਨੂੰ ਮਿਲਦਾ ਆ ਰਿਹਾ ਸੀ ਉਹ ਵੀ ਦੇਣ ਤੋਂ ਅੱਜ ਭੱਜ ਰਹੇ ਆ। ਡੀਏ ਸਾਡਾ 16% ਘੱਟ ਮਿਲ ਰਿਹਾ ਪੰਜਾਬ ਦੇ ਮੁਲਾਜ਼ਮਾਂ ਨੂੰ। ਜਿਹੜੀ ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਨੋਟੀਫਿਕੇਸ਼ਨ ਇਹਨਾਂ ਨੇ ਕਰ ਦਿੱਤੀ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਸੈਂਟਰਲ ਪੈਟਰਨ ਤੇ ਜਿਹੜੀ ਇਹ ਭਰਤੀ ਕਰ ਰਹੇ ਆ, ਮੁੱਢਲੀ ਤਨਖਾਹ ਮੁਲਾਜ਼ਮਾਂ ਨੂੰ ਦੇ ਰਹੇ ਆ। ਟਾਈਪ ਟੈਸਟ ਦੀ ਥਾਂ ਤੇ ਕੰਪਿਊਟਰ ਟ੍ਰੇਨਿੰਗ ਲਾਗੂ ਕਰਨੀ ਚਾਹੀਦੀ ਇਹਨਾਂ ਨੂੰ। ਹੋਰ ਜਿਹੜੇ ਸਾਡੇ 37 ਭੱਤੇ ਜਿਹੜੇ ਇਹਨਾਂ ਨੇ ਬੰਦ ਕੀਤੇ ਆ, ਪੇ ਕਮਿਸ਼ਨ ਦੇ ਸੈਕੰਡ ਪਾਰਟ ਨੂੰ ਇਹ ਲਾਗੂ ਨਹੀਂ ਕਰ ਰਹੀ, ਜਿਹੜਾ ਪੈਨਸ਼ਨਾਂ ਨੂੰ 2.59 ਦਾ ਗੁਣਾਂਕ ਦੇਣਾ, ਇਹ ਜਿਹੜੇ ਸਾਰੇ ਕੰਮ ਹੈ ਇਹ ਸਰਕਾਰ ਨੇ ਕਰਨੇ ਸੀ। ਸਾਡੇ ਨਾਲ ਟੇਬਲ ਟਾਕ ਦੌਰਾਨ ਇਹ ਮੰਨ ਚੁੱਕੀ ਆ, ਪਰ ਇਹ ਅੱਜ ਮੁਲਾਜ਼ਮਾਂ ਨਾਲ ਗੱਲ ਕਰਨ ਤੋਂ ਭੱਜ ਰਹੇ ਆ, ਜਿਹਦੇ ਮਜਬੂਰੀ ਵਸ਼ ਮੁਲਾਜ਼ਮ ਸੰਘਰਸ਼ ਕਰਨ ਲਈ ਮਜਬੂਰ ਆ।
ਸਰ, ਜੇਕਰ ਅਸੀਂ ਟੇਬਲ ਟਾਕ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਵੀ ਕਹਿ ਰਹੇ ਹੋ, ਟੇਬਲ ਟਾਕ ਲਈ ਮੰਨ ਤਾਂ ਜ਼ਰੂਰ ਜਾਂਦੇ ਨੇ, ਪਰ ਉਸ ਦਾ ਹੀਲਾ ਵਸੀਲਾ ਕੋਈ ਨਹੀਂ ਨਿਕਲਦਾ, ਕਿ ਸਿਰਫ ਇੱਕ ਅੱਗੇ ਤੋਂ ਅੱਗੇ ਫਰਦਰ ਡਿਲੇ ਪਾਇਆ ਜਾਂਦਾ ਹੈ ਕੰਮਾਂ ਦੇ ਵਿੱਚ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੁਰਾਣੀਆਂ ਸਰਕਾਰਾਂ ਵੀ ਇਦਾਂ ਕਰਦੀਆਂ ਸੀ, ਪਰ ਉਹ ਇਦਾਂ ਇੰਨਾ ਟਾਈਮ ਲਟਕਾਉਂਦੀਆਂ ਨਹੀਂ ਸੀ। ਇਹ ਜਿਹੜੀ ਸਰਕਾਰ ਹੈ, ਆਪਣਾ ਟਾਈਮ ਲੰਘਾ ਰਹੀ ਆ। ਇਹ ਜਿਹੜੇ ਮੁਲਾਜ਼ਮਾਂ ਨਾਲ ਝੂਠੇ ਵਾਅਦੇ ਕਰਕੇ ਆਏ ਸੀ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਸਾਨੂੰ ਸੱਤਾ ਵਿੱਚ ਲਿਆਓ, ਅਸੀਂ ਪਹਿਲੀ ਕੈਬਨਿਟ ਦੇ ਵਿੱਚ ਮੁਲਾਜ਼ਮ ਪੱਖੀ ਫੈਸਲੇ ਲਵਾਂਗੇ। ਪਰ ਮੁਲਾਜ਼ਮ ਪੱਖੀ ਫੈਸਲੇ ਇਹਨਾਂ ਨੇ ਪਹਿਲੀ ਕੈਬਨਿਟ 'ਚ ਕੀ ਲੈਣੇ ਸੀ? ਅੱਜ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਤੇ ਇਹਦੇ ਡੀਏ ਤੱਕ ਵੀ ਇਹਨਾਂ ਨੇ ਚੁੱਪੀ ਧਾਰੀ ਹੋਈ ਆ। ਜਿਹੜਾ 16% ਮਹਿੰਗਾਈ ਭੱਤੇ ਦੀ ਕਿਸ਼ਤ ਮੁਲਾਜ਼ਮਾਂ ਨੂੰ ਮਿਲਣੀ ਸੀ, ਉਹਦੇ ਤੇ ਵੀ ਇਹ ਚੁੱਪ ਬੈਠੇ ਹੋਏ ਆ।
ਸਰ, ਵੱਡੇ ਵੱਡੇ ਦਮਗੱਜੇ ਮਾਰੇ ਜਾਂਦੇ ਨੇ ਕਿ ਅਸੀਂ ਮੁਲਾਜ਼ਮਾਂ ਦੇ ਬਹੁਤ ਹਿਤੈਸ਼ੀ ਹਾਂ, ਬਹੁਤ ਫਿਕਰ ਹੈ ਸਾਨੂੰ, ਪਰੰਤੂ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੀ ਸਮੱਸਿਆ ਵੱਲ ਕੋਈ ਗੌਰ ਨਹੀਂ ਕੀਤਾ ਜਾ ਰਿਹਾ, ਹਾਲਾਂਕਿ ਲਗਾਤਾਰ ਪ੍ਰੋਟੈਸਟ ਜਾਰੀ ਰਹਿੰਦੇ ਨੇ ਜੀ।
ਸਰ, ਸਾਨੂੰ ਕੋਈ ਸ਼ੌਂਕ ਨਹੀਂ ਸੀਗਾ, ਇਸੇ ਕਰਕੇ ਆਪਾਂ ਸੜਕਾਂ ਤੇ ਆ ਰਹੇ ਹਾਂ। ਮੁਲਾਜ਼ਮ ਨੂੰ ਕੋਈ ਸ਼ੌਂਕ ਨਹੀਂ ਵੀ ਆਪਾਂ ਆਪਣਾ ਕੰਮ ਛੱਡ ਕੇ ਸੜਕਾਂ ਤੇ ਉਤਰੀਏ, ਪਰ ਇਸੇ ਝੂਠੇ ਵਾਅਦੇ ਕਰਕੇ ਸਾਨੂੰ ਅੱਜ ਸੜਕਾਂ ਤੇ ਉਤਰ ਕੇ ਐਜੀਟੇਸ਼ਨ ਕਰਨੀ ਪੈ ਰਹੀ ਆ।
ਅਸੀਂ ਵੀ ਇਸੀ ਸੋਚ ਕੇ ਲੈ ਜਾਈਏ ਕਿ ਸਰਕਾਰ ਮੁਲਾਜ਼ਮਾਂ ਲਈ ਬਹੁਤ ਅੱਛਾ ਕਰੇਗੀ, ਪਰ ਉਹ ਸਭ ਝੂਠੇ ਵਾਅਦੇ ਨਿਕਲੇ। ਪਰ ਬੜਾ ਅਫਸੋਸ ਆ ਸਾਨੂੰ ਇਸ ਚੀਜ਼ ਤੇ ਵੀ ਸਾਡੇ ਨਾਲ ਐਡਾ ਵੱਡਾ ਧੋਖਾ ਹੋ ਗਿਆ। ਸਾਨੂੰ ਕਹਿੰਦੇ ਹਰਾ ਪੈਨ ਚੱਲੂਗਾ, ਤੁਹਾਡੀਆਂ ਤਰੱਕੀਆਂ ਲਈ ਚੱਲੂਗਾ, ਤੁਹਾਨੂੰ ਸਾਰਾ ਡੀਏ ਦਿੱਤਾ ਜਾਊਗਾ। ਅੱਜ 16% ਡੀਏ ਬਹੁਤ ਜ਼ਿਆਦਾ ਹੁੰਦਾ ਵਾ। ਜਦੋਂ ਮੁਲਾਜ਼ਮ ਦੀਵਾਲੀ ਹੁੰਦੀ, ਖੁਸ਼ੀ ਹੁੰਦੀ ਆ ਵੀ ਸਾਨੂੰ ਕੁਝ ਮਿਲੂਗਾ, ਪਰ ਅੱਜ ਸਾਨੂੰ ਕੁਝ ਨਹੀਂ ਮਿਲ ਰਿਹਾ। ਇਹਨਾਂ ਸਾਨੂੰ ਬਹੁਤ ਉਦਾਸੀ ਹੈ, ਸਾਰੇ ਮੁਲਾਜ਼ਮਾਂ 'ਚ ਬੜੀ ਨਮੋਸ਼ੀ ਹੈ ਵੀ ਸਾਨੂੰ ਕੁਝ ਨਹੀਂ ਮਿਲ ਰਿਹਾ, ਆਪਣੇ ਆਪ ਸਾਥੀਆਂ ਨੂੰ ਅਸੀਂ ਕੁਝ ਨਹੀਂ ਲੈ ਕੇ ਦੇ ਰਹੇ। ਇਸ ਕਰਕੇ ਅਸੀਂ ਰੋਡਾਂ ਤੇ ਉਤਰੇ ਹਾਂ ਤੇ ਅਗਲਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ ਜੇ ਸਰਕਾਰ ਸਾਡੇ ਨਾਲ ਨਾ ਗੱਲ ਕੀਤੀ।
ਸੋ ਸਰ, ਤੁਸੀਂ ਵੀ ਪਹੁੰਚੇ ਹੋਏ ਹੋ, ਵਾਅਦੇ ਲਗਾਤਾਰ ਸਰਕਾਰ ਦੇ ਜਿਹੜੇ ਕਿ ਝੂਠੇ ਪੈਂਦੇ ਦਿਖਾਈ ਦੇ ਰਹੇ ਨੇ, ਅੱਜ ਰੋਡ ਤੇ ਪ੍ਰੋਟੈਸਟ ਕਰ ਰਹੇ ਹੋ, ਜੇਕਰ ਕੋਈ ਹੀਲਾ ਨਹੀਂ ਨਿਕਲਦਾ ਤਾਂ ਅਗਲਾ ਵਿਰੋਧ ਪ੍ਰਦਰਸ਼ਨ ਕੀ ਹੋਵੇਗਾ?
ਦੇਖੋ, ਸਰਕਾਰ ਤਾਂ ਇਹ ਤਾਂ ਲਾਰਿਆਂ ਦੀ ਸਰਕਾਰ ਸਿੱਧ ਹੋ ਗਈ ਹੈ। ਜਦੋਂ ਇਹਨਾਂ ਨੇ ਸੱਤਾ ਵਿੱਚ ਆਉਣਾ ਸੀ ਤੇ ਇਹ ਸਾਨੂੰ ਆਸ਼ਵਾਸਨ ਦਵਾ ਰਹੇ ਸੀ ਕਿ ਤੁਹਾਡੀ ਜਿਹੜੀ ਆ ਪੁਰਾਣੀ ਪੈਨਸ਼ਨ, ਜਿਹੜਾ ਸਾਡਾ ਸਾਰੇ ਜਥੇਬੰਦੀਆਂ ਦਾ ਇੱਕੋ ਇੱਕ ਮੇਨ ਮੁੱਦਾ ਪਹਿਲਾ, ਕਿ ਉਹ ਬਹਾਲ ਕਰਾਂਗੇ। ਦੇਖੋ, 2022 ਵਿੱਚ ਇਹਨਾਂ ਨੇ ਅਧੂਰਾ ਨੋਟੀਫਿਕੇਸ਼ਨ ਜਾਰੀ ਕਰਤਾ, 4 ਸਾਲ ਹੋ ਗਏ ਲਗਭਗ ਸਰਕਾਰ ਬਣੀ ਨੂੰ ਤੇ ਪੁਰਾਣੀ ਪੈਨਸ਼ਨ ਸਾਡੀ ਉੱਥੇ ਦੇ ਉੱਥੇ ਖੜੀ ਆ। ਸਾਡਾ ਡੀਏ ਦੇਖੋ, 16% ਸਾਡਾ ਬਾਕੀ ਸੂਬਿਆਂ ਨਾਲੋਂ ਪਿੱਛੇ ਚੱਲ ਰਿਹਾ। 1967 ਤੋਂ ਲੈ ਕੇ ਹੁਣ ਤੱਕ ਇੱਕ ਤਰਜ਼ ਬਣੀ ਸੀ ਕੇਂਦਰ ਦੇ ਆਧਾਰ ਤੇ, ਜੋ ਕੇਂਦਰ ਸਰਕਾਰ ਦੇ ਰਹੀ ਹੈ ਮੁਲਾਜ਼ਮ ਡੀਏ, ਉਹੀ ਲਾਗੂ ਹੋਊਗਾ ਪੰਜਾਬ ਸਰਕਾਰ ਦਾ। ਪਰ ਸਾਡਾ ਦੇਖੋ, ਸਰਕਾਰ ਕਿਸੇ ਪੱਖੀ ਵੀ ਹਾਂ ਪੱਖੀ ਹੁੰਗਾਰਾ ਨਹੀਂ ਭਰ ਰਹੀ। ਹੁਣ ਮੁਲਾਜ਼ਮ ਆਪਣੀ 25-30 ਸਾਲ ਦੀ ਨੌਕਰੀ ਪੂਰੀ ਕਰਕੇ ਰਿਟਾਇਰਡ ਹੋਊਗਾ ਜੀ, ਤੇ ਉਹ ਕਿਹਦੇ ਆਸਰੇ ਰਿਟਾਇਰ ਹੋਊਗਾ? ਉਹਨੂੰ ਪੈਨਸ਼ਨ ਉਹ ਕਿਸੇ ਲੋਕਾਂ ਦੇ ਹੱਥਾਂ ਵੱਲ ਦੇਖੂਗਾ? ਸੋ ਸਰਕਾਰ ਨੂੰ ਇਹ ਫੈਸਲਾ ਲੈਣਾ ਚਾਹੀਦਾ, ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਜਿੱਥੇ ਇਹ ਉਦਘਾਟਨ ਕਰਨਗੇ, ਆਪਣੇ ਗੇਟ ਰੈਲੀ ਕਰਨਗੇ, ਅਸੀਂ ਜਾ ਕੇ ਇਹਨਾਂ ਦੀ ਭੰਡੀ ਕਰਾਂਗੇ। ਅਸੀਂ ਲੋਕਾਂ ਨੂੰ ਦੱਸਾਂਗੇ ਇਹ ਜਿਹੜੀ ਸਰਕਾਰ ਹੈ ਲਾਰੇ ਲੱਪਿਆਂ ਵਾਲੀ ਸਰਕਾਰ ਆ, ਕਿ ਇਹਨਾਂ ਨੇ 92 ਸੀਟਾਂ ਜਿੱਤੀਆਂ 2022 ਵਿੱਚ। ਜੇ ਇਹਨਾਂ ਦਾ ਇਹੀ ਹਾਲ ਰਿਹਾ, ਇਹੀ ਵਤੀਰਾ ਰਿਹਾ, ਤੇ 2027 ਵਿੱਚ ਇਹਨਾਂ ਦੀਆਂ ਆਪਣੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਮੈਂ ਹੁਣ ਇਹਨਾਂ ਨੂੰ ਅਪੀਲ ਕਰਦਾ ਵਾਂ, ਸਾਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਵਾ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਿਓ, ਸਾਡੀ ਜਿਹੜੀਆਂ 16% ਡੀਏ ਦੀ ਕਿਸ਼ਤਾਂ ਵਾ ਉਹ ਜਾਰੀ ਕਰ ਦਿਓ, ਸਾਡੇ ਜਿਹੜੇ ਕੱਚੇ ਮੁਲਾਜ਼ਮ ਆ 10-10 12-12 ਸਾਲ ਤੋਂ ਕੱਚੇ ਆ, ਉਹਨਾਂ ਨੂੰ ਰੈਗੂਲਰ ਕਰ ਦਿਓ। ਜੋ ਸਾਡੀ PSMSU ਜਿਹੜੀ ਸੂਬਾ ਬਾਡੀ ਆ ਸਾਨੂੰ ਜੋ ਆਦੇਸ਼ ਦਊਗੀ, ਅਸੀਂ ਉਹਨਾਂ ਤੇ ਲਾਗੂ ਕਰਾਂਗੇ। ਧੰਨਵਾਦ।
ਸੋ ਇਹ ਮੁਲਾਜ਼ਮ ਸੀਗੇ ਜਿਹੜੇ ਜਿਨ੍ਹਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੁਰਾਣੀਆਂ ਪੈਨਸ਼ਨਾਂ ਨੂੰ ਲੈ ਕੇ, ਡੀਏ ਨੂੰ ਲੈ ਕੇ ਜਿਹੜਾ ਕਿ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਸਾਫ਼ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਅਜੇ ਵੀ ਰਿਕੁਐਸਟਿੰਗ ਤੋਂ ਬਾਅਦ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਤਾਂ ਉਹਨਾਂ ਦੇ ਵੱਲੋਂ ਇਸ ਵਿਰੋਧ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਹੋਰ ਵੱਡੇ ਲੈਵਲ ਤੇ ਕੀਤਾ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at GNA University see potential in everyone and everything around us. We drive innovation and entrepreneurship. We groom competent global citizens to affect positive change around them.